ਸਰਹੰਦ ਨਿਵਾਸੀਆਂ ਦੇ ਰਸਤੇ ਦਾ, ਸਰਹੰਦ ਨਿਵਾਸੀਆਂ ਦੇ ਰਸਤੇ ਦਾ। ਇੰਨੇ ਦੇਰ ਦੇ ਇਲਾਕੇ ਦੇ ਲੋਕ ਦੁੱਖਾਂ ਭਰੀ ਜ਼ਿੰਦਗੀ ਜੀ ਰਹੇ ਨੇ ਔਰ ਸਾਰਿਆਂ ਦੇ ਉੱਤੇ ਤਲਵਾਰ ਲਟਕ ਰਹੀ ਹੈ। ਔਰ ਕਿੰਨਾ ਕੁ ਸਾਡਾ ਇੱਥੇ ਨੁਕਸਾਨ ਦੁਕਾਨਦਾਰਾਂ ਦਾ ਔਰ ਇੱਥੇ ਜਿਹੜੇ ਨਿਵਾਸੀ ਰਹਿਣ ਵਾਲੇ ਨੇ ਉਹਨਾਂ ਨੂੰ ਆਉਣ ਜਾਣ ਲਈ, ਇੱਧਰ ਉੱਧਰ ਜਾਣ ਲਈ ਕਿੰਨਾ ਕੁ ਜਿਹੜੇ ਦੁੱਖ ਝੱਲਣੇ ਪੈ ਰਹੇ ਨੇ, ਕਿੰਨੀਆਂ ਕੁ ਔਖਿਆਈਆਂ ਦੇ ਵਿੱਚੋਂ ਲੰਘਣਾ ਪੈ ਰਿਹਾ, ਇਹ ਤੁਸੀਂ ਸਾਰੇ ਜਾਣਦੇ ਹੋ, ਸਾਡੇ ਨਾਲੋਂ ਜ਼ਿਆਦਾ ਜਾਣਦੇ ਹੋ। ਪਰ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਧਿਆਨ ਨਾਲ ਸੁਣਿਓ ਗੱਲ। ਝੂਠੀ ਤੁਸੀਂ ਖੜ੍ਹੇ ਹੋ ਕੇ ਟੋਕ ਸਕਦੇ ਹੋ, ਪਰ ਜਿਹੜੇ ਲੋਕ ਇੱਥੇ ਝੂਠ ਬੋਲ ਕੇ ਗਏ ਜਾਂ ਜਿਹੜੇ ਲੋਕਾਂ ਨੇ ਅੱਜ ਤੱਕ ਦੀ ਜਿਨ੍ਹਾਂ ਦੀ ਕਾਰਗੁਜ਼ਾਰੀ ਜ਼ੀਰੋ ਰਹੀ, ਉਹ ਲੋਕਾਂ ਨੂੰ ਸਵਾਲ ਜ਼ਰੂਰ ਕਰਿਓ। ਜਿਹੜੀਆਂ ਮੈਂ ਤਾਂ ਇਹ ਆ ਵੀ ਸਾਡੀ ਜਿਹੜੀ ਇਹ ਰੇਲਵੇ ਲਾਈਨ ਆ, ਇੱਥੇ ਟਰੈਕ ਬਣਿਆ ਹੋਇਆ, ਇਹ ਟਰੈਕ ਦੇ ਵਿੱਚੋਂ ਪਹਿਲਾਂ ਫਾਟਕ ਸੀ, ਫਾਟਕ ਦੇ ਸਮੇਂ ਸੌਖਾ ਸੀ ਇੱਧਰ ਉੱਧਰ ਜਾਣਾ ਆਉਣਾ, ਸਾਰੀ ਸ਼ਹਿਰ ਦੀ ਕਨੈਕਟੀਵਿਟੀ ਜਾਂ ਇੱਧਰਲੀ ਉੱਧਰਲੀ, ਉੱਧਰਲੀ ਇੱਧਰਲੀ, ਸਾਨੂੰ ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਸੀ, ਆਉਣਾ ਜਾਣਾ ਸੌਖਾ ਸੀ। ਪਰ ਜਦੋਂ ਆਹ ਪੁਲ ਬਣਿਆ, ਪੁਲ ਤੋਂ ਬਾਅਦ ਇੱਥੇ ਕੋਈ ਜਿਹੜਾ ਸਾਰਾ ਹੀ ਕੰਮਕਾਰ ਦਾ ਸਭ ਕੁਛ ਦਾ ਹੀ ਸੱਤਿਆਨਾਸ਼ ਹੋ ਗਿਆ। ਸੋ ਪੁਲ ਭਾਵੇਂ ਬਣ ਗਿਆ, ਪਰ ਉਹ ਤੋਂ ਬਾਅਦ ਜਿਹੜੀ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਸਾਰੀ ਜਗ੍ਹਾ ਪੂਰੇ ਇੰਡੀਆ ਦੇ ਵਿੱਚ ਸਾਰੀ ਜਗ੍ਹਾ ਅੰਡਰ ਬ੍ਰਿਜ ਬਣੇ ਨੇ। ਇਹ ਕੋਈ ਇੱਥੇ ਨਵਾਂ ਨਹੀਂ ਸੀ ਬਣਨਾ। ਚਾਹੇ ਤੁਸੀਂ ਸਰਾਏ ਬੰਜਾਰੇ ਚਲੇ ਜਾਓ, ਚਾਹੇ ਤੁਸੀਂ ਰਜਿੰਦਰਗੜ੍ਹ ਚਲੇ ਜਾਓ, ਚਾਹੇ ਤੁਸੀਂ ਸਾਧੂਗੜ੍ਹ ਚਲੇ ਜਾਓ, ਆਹ ਸ਼ਹਿਰ ਦੇ ਵਿੱਚ ਵੀ ਬਣਿਆ ਹੋਇਆ, ਚਾਹੇ ਖਾਨਪੁਰ ਚਲੇ ਜਾਓ, ਸਾਰੇ ਪਾਸੇ ਅੰਡਰ ਬ੍ਰਿਜ ਬਣੇ ਹੋਏ ਨੇ। ਔਰ ਜਿੱਥੇ ਸਭ ਤੋਂ ਜ਼ਿਆਦਾ ਪਬਲਿਕ ਹੈ, ਜਿੱਥੋਂ ਸਭ ਤੋਂ ਜ਼ਿਆਦਾ ਲੋਕ ਰਹਿਣ ਵਾਲੇ ਨੇ, ਉੱਥੇ ਅੰਡਰ ਬ੍ਰਿਜ ਬਣਾਇਆ ਨਹੀਂ। ਇਹ ਫਿਰ ਸਾਡੇ ਨਾਲ ਧੋਖਾ ਹੋਇਆ ਕਿ ਨਹੀਂ ਹੋਇਆ? ਇਹ ਸਾਡੇ ਨਾਲ ਵਿਤਕਰਾ ਹੋਇਆ ਕਿ ਨਹੀਂ ਹੋਇਆ? ਇਹ ਜਦ ਆਲੇ ਦੁਆਲੇ ਜਿੱਥੇ ਘੱਟ ਵਸੋਂ ਹੈ, ਜਿੱਥੇ ਸਾਰਿਆ ਵੀ ਜਾ ਸਕਦਾ, ਉੱਥੇ ਤਾਂ ਬਣ ਗਏ, ਜਿੱਥੇ ਲੋੜ ਆ ਉੱਥੇ ਬਣਿਆ ਨਹੀਂ। ਫਿਰ ਤੁਹਾਤੋਂ ਇਹ ਤੋਂ ਅਗਲੀ ਗੱਲ ਦੱਸਦਾ ਤੁਹਾਨੂੰ ਮੈਂ। ਇੱਥੇ ਫਿਰ ਜਦ ਤੁਸੀਂ ਇਲਾਕੇ ਦੇ ਲੋਕਾਂ ਨੇ ਇੱਥੇ ਗੱਲ ਜਦ ਸਾਰੇ ਇੰਡੀਆ ਦੇ ਵਿੱਚ ਜਿਹੜੇ ਪਾਸ ਹੋਏ, ਉਰੇ ਵੀ ਅੰਡਰ ਬ੍ਰਿਜ ਇੱਕ ਪਾਸ ਹੋਇਆ। ਉਹ ਅੰਡਰ ਬ੍ਰਿਜ ਪਾਸ ਹੋਇਆ ਔਰ ਉਸ ਅੰਡਰ ਬ੍ਰਿਜ ਦੇ ਜਿਹੜਾ ਐਸਟੀਮੇਟ ਬਣਿਆ, ਉਹ ਐਸਟੀਮੇਟ ਚਾਰ ਕਰੋੜ ਚੁਰਾਸੀ ਲੱਖ ਦਾ ਬਣਿਆ। ਔਰ ਤੁਹਾਨੂੰ ਨਲਾਇਕੀ ਦੱਸਦਾ ਮੈਂ ਪੰਜਾਬ ਸਰਕਾਰ ਦੀ ਉਸ ਸਮੇਂ ਦੀ। ਇਹ ਕਹਿੰਦੇ ਸਾਡੇ ਕੋਲ ਤਾਂ ਇੰਜੀਨੀਅਰ ਹੀ ਨਹੀਂ ਹੈ ਕੋਈ, ਜਿਹੜੇ ਐਕਸ਼ਨ ਬੈਠੇ ਨੇ ਇੱਥੇ ਡੇਢ ਡੇਢ ਲੱਖ ਰੁਪਏ ਤਨਖਾਹਾਂ ਲੈ ਰਹੇ ਨੇ। ਦਸ ਲੱਖ ਰੁਪਈਆ ਐਸਟੀਮੇਟ ਦਾ ਵੀ ਰੇਲਵੇ ਡਿਪਾਰਟਮੈਂਟ ਨੂੰ ਦਿੱਤਾ। ਦਸ ਲੱਖ ਰੁਪਈਆ ਪੰਜਾਬ ਸਰਕਾਰ ਨੇ ਰੇਲਵੇ ਡਿਪਾਰਟਮੈਂਟ ਨੂੰ ਦਿੱਤਾ ਵੀ ਤੁਸੀਂ ਤੁਸੀਂ ਉਹ ਐਸਟੀਮੇਟ ਬਣਾ ਲਓ। ਐਸਟੀਮੇਟ ਬਣ ਗਏ, ਜਦ ਸਾਰਾ ਕੁਝ ਬਣ ਕੇ ਪੈਸੇ ਜਮ੍ਹਾਂ ਹੋ ਗਏ ਵੀ ਉਹਨਾਂ ਨੇ ਪੈਸੇ ਜਿਵੇਂ ਜਿਵੇਂ ਸਾਰੇ ਅੰਡਰ ਬ੍ਰਿਜਾਂ ਦੇ ਪਾਏ, ਇਹਦੇ ਪੈਸੇ ਵੀ ਉਸੇ ਤਰੀਕੇ ਨਾਲ ਪੈ ਗਏ। ਸਾਧੂਗੜ੍ਹ, ਰਜਿੰਦਰਗੜ੍ਹ, ਚਾਹੇ ਖਾਨਪੁਰ, ਚਾਹੇ ਖੰਨੇ, ਕਿਤੇ ਵੀ ਬਣਿਆ, ਚਾਹੇ ਗੋਬਿੰਦਗੜ੍ਹ ਹੈ, ਇਹਦੇ ਪੈਸੇ ਵੀ ਪਏ। ਪਰ ਬੜੇ ਦੁੱਖ ਦੀ ਗੱਲ ਹੈ ਵੀ ਅੱਜ ਪੌਣੇ ਤਿੰਨ ਸਾਲ ਹੋ ਗਏ, ਤਿੰਨ ਸਾਲ ਪੈਸੇ ਪਿਆਂ ਨੂੰ ਵੀ। ਇੱਥੇ ਲੱਡੂ ਵੀ ਵੰਡੇ ਗਏ, ਇੱਥੇ ਰੀਬਨ ਵੀ ਕੱਟੇ ਗਏ, ਵੋਟਾਂ ਲੈ ਲਈਆਂ ਕਿਸੇ ਨੇ, ਐਮਪੀ ਬਣ ਗਿਆ ਕੋਈ, ਐਮਐਲਏ ਬਣ ਗਿਆ ਕੋਈ, ਹਾਰ ਗਿਆ ਕੋਈ, ਜਿੱਤ ਗਿਆ, ਪਰ ਬੁੜੀ ਦੇ ਪੁੱਤ ਨੇ ਕਿਸੇ ਨੇ ਆ ਕੇ ਸਾਰ ਨਹੀਂ ਲਈ। ਮੁੜ ਕੇ ਵੋਟਾਂ ਲੈ ਕੇ ਚਲੇ ਗਏ, ਮੁੜ ਕੇ ਆਇਆ ਕੋਈ ਤੁਹਾਡੇ ਕੋਲ? ਕੋਈ ਆ ਕੇ ਉਰੇ ਨਹੀਂ ਖੜਿਆ। ਔਰ ਸਭ ਤੋਂ ਵੱਡਾ ਹੀ ਸਾਡੀ ਅੱਜ ਜਿਹੜਾ ਗਿਲਾ ਇਲਾਕੇ ਦੇ ਲੋਕਾਂ ਦਾ, ਉਹ ਇਹ ਹੈ ਵੀ ਮੈਂਬਰ ਪਾਰਲੀਮੈਂਟ ਜਿਹੜਾ ਅਮਰ ਸਿੰਘ ਇੱਥੋਂ ਜਿੱਤ ਕੇ ਗਿਆ, ਇਹ ਰੇਲਵੇ ਵਿਭਾਗ ਪਾਰਲੀਮੈਂਟ ਦੇ ਅਧੀਨ ਆਉਂਦਾ, ਕੇਂਦਰ ਸਰਕਾਰ ਦੇ ਅਧੀਨ ਆਉਂਦਾ। ਤੁਹਾਡੇ ਕੋਲ ਕਦੇ ਅਮਰ ਸਿੰਘ ਆਇਆ ਜਿੱਤ ਕੇ ਇੱਥੇ ਇਲਾਕੇ 'ਚ? ਅੱਜ ਦੋ ਸਾਲ ਹੋ ਗਏ ਉਹਨੂੰ ਮੈਂਬਰ ਪਾਰਲੀਮੈਂਟ ਬਣੇ ਨੂੰ, ਕਦੇ ਉਹਨੇ ਜਾ ਕੇ ਸਾਡੇ ਇਲਾਕੇ ਦੀ ਆਵਾਜ਼ ਉਠਾਈ ਆ? ਬਾਹਮਣ ਮਾਜਰੇ ਦੀ, ਸਰਹੰਦ ਦੀ ਆਵਾਜ਼ ਉਠਾਈ ਆ ਵੀ ਇੱਥੇ ਲੋਕਾਂ ਨੂੰ ਲੰਘਣਾ ਔਖਾ ਹੋਇਆ ਹੋਇਆ? ਅੱਜ ਇੱਥੇ ਜੇ ਤੁਸੀਂ ਕਿਸੇ ਨੇ ਸੰਸਕਾਰ ਕਰਨਾ, ਕਿਸੇ ਦੀ ਡੈਥ ਹੋ ਜਾਏ, ਸਾਰਿਆਂ ਨੇ ਮਰਨਾ। ਹਰ ਇੱਕ ਇਨਸਾਨ ਨੇ ਇੱਕ ਦਿਨ ਆਪਣੀ ਸਵਾਸਾਂ ਦੀ ਪੂਰਤੀ ਕਰਕੇ ਉਸ ਰਸਤੇ ਨੂੰ ਜਾਣਾ, ਉਸ ਸ਼ਮਸ਼ਾਨ ਘਾਟ 'ਚ ਜਾਣਾ। ਪਰ ਅੱਜ ਦੋ ਸ਼ਮਸ਼ਾਨ ਘਾਟ ਦੋਹੇ ਪਰਲੇ ਪਾਸੇ, ਦੱਸੋ ਕਿਵੇਂ ਜਾਵਾਂਗੇ? ਰਸਤਾ ਕੋਈ ਨਹੀਂ ਹੈ। ਉਸ ਤੋਂ ਬਾਅਦ ਕਿੰਨੇ ਬੱਚਿਆਂ ਨੇ ਇੱਧਰ ਉੱਧਰ ਸਕੂਲ ਪੜ੍ਹਨ ਜਾਣਾ, ਕਿਸੇ ਨੇ ਜੀਟੀ ਰੋਡ ਤੇ ਕੋਈ ਸਮਾਨ, ਕੋਈ ਰੇ ਬੱਸ ਚੜ੍ਹਨ ਜਾਣਾ, ਕਿਸੇ ਨੇ ਲੁਧਿਆਣੇ ਜਾਣਾ, ਕਿਸੇ ਨੇ ਰੇਲਵੇ ਸਟੇਸ਼ਨ ਤੇ ਜਾਣਾ, ਕੋਈ ਰਸਤਾ ਹੈ ਆਪਾਂ ਨੂੰ? ਮੈਂ ਸਮਝਦਾ ਜਿਹੜੇ ਲੋਕ ਰਾਜਨੀਤੀ ਕਰ ਰਹੇ ਨੇ, ਦੂਸ਼ਣਬਾਜ਼ੀਆਂ ਕਰ ਰਹੇ ਨੇ, ਸਾਹਿਬਜ਼ਾਦਿਆਂ ਦੀਆਂ ਸਹੁੰਆਂ ਖਾ ਰਹੇ ਨੇ, ਉਹ ਲੋਕ ਅੱਜ ਹੁਣ ਸਵਾਲ ਦਾ ਜਵਾਬ ਦੇਣ ਲੋਕਾਂ ਦੀਆਂ ਗੱਲਾਂ ਦਾ। ਸੋ ਇਹ ਇੱਥੇ ਚਾਰ ਕਰੋੜ ਚੁਰਾਸੀ ਲੱਖ ਰੁਪਈਆ ਭਰੇ ਨੂੰ ਵੀ ਤਿੰਨ ਸਾਲ ਦਾ ਸਮਾਂ ਹੋ ਗਿਆ, ਅੱਜ ਤੱਕ ਇੱਥੇ ਆ ਅੰਡਰਬ੍ਰਿਜ ਬਣਨਾ ਨਹੀਂ ਸ਼ੁਰੂ ਹੋਇਆ। ਇਹ ਕਸੂਰ ਸਾਡਾ ਨਹੀਂ, ਕਸੂਰ ਪ੍ਰਸ਼ਾਸਨ ਦਾ, ਕਸੂਰ ਸਰਕਾਰਾਂ ਦਾ, ਕਸੂਰ ਰੇਲਵੇ ਵਿਭਾਗ ਦਾ। ਜਿਹੜੇ ਰੇਲ ਵਿਭਾਗ ਦੇ ਇਹ ਕੰਮ ਕਰਨਾ ਸੀਗਾ ਜਾਂ ਇੱਥੇ ਦੇ ਡਿਪਟੀ ਕਮਿਸ਼ਨਰ ਜਿਨ੍ਹਾਂ ਨੇ ਦੇਖ ਰੇਖ ਕਰਨੀ ਸੀਗੀ, ਉਹਨਾਂ ਦੀਆਂ ਨਲਾਇਕੀਆਂ ਨੇ। ਉਹ ਡਿਪਟੀ ਕਮਿਸ਼ਨਰਾਂ ਦੇ ਉੱਤੇ ਚਾਹੇ ਜਿਹੜੀ ਮਰਜ਼ੀ ਸਰਕਾਰ ਹੈ, ਉਹ ਸਰਕਾਰ ਦਾ ਕੰਟਰੋਲ ਹੁੰਦਾ, ਸਰਕਾਰ ਨੇ ਥੱਲੇ ਪ੍ਰਸ਼ਾਸਨ ਦੀ ਜਵਾਬ ਤਲਬੀ ਕਰਨੀ ਹੁੰਦੀ ਆ। ਔਰ ਇਸ ਤੋਂ ਵੀ ਅਗਲੀ ਗੱਲ ਤੁਹਾਨੂੰ ਦੱਸਦਾ ਇੱਕ ਮੈਂ, ਆਹ ਜਿਹੜਾ ਆਹ ਬਣਿਆ ਤੁਹਾਡੇ ਨਾਲ ਫਰੇਟ ਕੋਰੀਡੋਰ, ਇਹ ਅਡਾਨੀਆਂ ਦਾ, ਅਡਾਨੀ ਅੰਬਾਨੀਆਂ ਦਾ ਨਿੱਜੀ ਹੈ ਇਹ, ਇਹ ਸਰਕਾਰ ਦਾ ਨਹੀਂ ਹੈ, ਨਿੱਜੀ ਹੈ ਅਡਾਨੀ ਅੰਬਾਨੀ ਦਾ। ਇਹ ਫਰੇਟ ਕੋਰੀਡੋਰ ਜਦੋਂ ਬਣਿਆ ਅੱਜ ਤੋਂ ਪੰਜ ਸਾਲ ਪਹਿਲਾਂ, ਇਹਦੇ ਵਿੱਚ ਇੱਥੇ ਇੱਕ ਪੌੜੀ ਬਣੀ ਹੋਈ ਸੀਗੀ, ਆਹ ਪੌੜੀ। ਇਹ ਪੌੜੀ ਤੋੜੀ ਤੋੜਨ ਦਾ ਉਹਨਾਂ ਨੇ ਤਜਵੀਜ਼ ਰੱਖੀ ਵੀ ਸਾਨੂੰ ਇਹ ਟਰੈਕ ਬਣਾਉਣ ਵਾਸਤੇ ਪੌੜੀ ਤੋੜਨੀ ਪੈਣੀ ਆ। ਤਾਂ ਰੇਲਵੇ ਵਿਭਾਗ ਨੇ ਨਾ ਪੰਜਾਬ ਸਰਕਾਰ ਨੇ, ਰੇਲਵੇ ਵਿਭਾਗ ਨੇ ਕਿਹਾ ਵੀ ਤੁਸੀਂ ਇਹ ਪੌੜੀ ਬਣਾ ਦਿਓ, ਪੈਸੇ ਦੱਸੋ ਤੁਹਾਨੂੰ ਕਿੰਨੇ ਚਾਹੀਦੇ ਨੇ। ਤਾਂ ਇਹ ਦਫ਼ਤਰ ਹੈ ਅੱਜ ਤੋਂ ਪੰਜ ਸਾਲ ਪਹਿਲਾਂ ਐਕਸ਼ਨ ਦਾ, ਇਹਨੇ ਇਕਤਾਲੀ ਲੱਖ ਦਾ ਐਸਟੀਮੇਟ ਬਣਾ ਕੇ ਭੇਜਿਆ ਰੇਲਵੇ ਵਿਭਾਗ ਕੋਲ, ਕੇਂਦਰ ਕੋਲ। ਉਹਨਾਂ ਨੇ ਇਕਤਾਲੀ ਲੱਖ ਰੁਪਈਆ ਅੱਜ ਤੋਂ ਪੰਜ ਸਾਲ ਪਹਿਲਾਂ, ਤੁਹਾਨੂੰ ਕੋਈ ਪੁੱਛੂਗਾ ਨਾ ਮੈਨੂੰ ਪੁੱਛ ਲਓ, ਤਰੀਕ ਵੀ ਦੱਸ ਦੂੰਗਾ, ਅੱਜ ਤੋਂ ਪੰਜ ਸਾਲ ਪਹਿਲਾਂ ਇਕਤਾਲੀ ਲੱਖ ਰੁਪਈਆ ਪੌੜੀ ਬਣਾਉਣ ਦਾ, ਆ ਜਿਵੇਂ ਪਰਲੇ ਪਾਸੇ ਬਣੀ ਹੋਈ ਹੈ ਨਾ, ਐ ਪੌੜੀ ਬਣਾਉਣ ਦਾ ਇਕਤਾਲੀ ਲੱਖ ਰੁਪਈਆ ਆਹ ਦਫ਼ਤਰ ਐਕਸੀਅਨ ਦੇ ਦਫ਼ਤਰ ਦੇ ਇੱਥੇ ਪਾਇਆ ਇਕਤਾਲੀ ਲੱਖ ਰੁਪਈਆ। ਪੰਜ ਸਾਲ ਹੋ ਗਏ, ਪੈਸੇ ਪਤਾ ਨਹੀਂ ਕਿੱਥੇ ਗਏ, ਪੌੜੀ ਫੇਰ ਨਹੀਂ ਬਣੀ। ਬਣੀ ਆ ਪੌੜੀ? ਜੇ ਪੌੜੀ ਵੀ ਹੁੰਦੀ ਕੋਈ ਮਾੜਾ ਮੋਟਾ ਲੰਘ ਸਕਦਾ ਸੀ, ਇੱਧਰ ਉੱਧਰ ਜਾ ਸਕਦਾ ਸੀ। ਇਹ ਨਲਾਇਕੀਆਂ ਨੇ ਜਿਹੜੀਆਂ, ਇਹ ਫੇਲੀਅਰ ਸਰਕਾਰ ਹੈ। ਦੱਤਾ ਜੀ ਨਾਲ ਗੱਲ ਹੋਈ, ਵਿਜੇ ਜੀ ਬੈਠੇ ਨੇ, ਇਹਨਾਂ ਨੇ ਦੱਸਿਆ ਵੀ ਸਾਡੇ ਤਾਂ ਇੱਥੇ ਕੋਈ ਹੱਲ ਹੀਲਾ ਹੀ ਨਹੀਂ ਹੈ, ਅਸੀਂ ਕਿੱਧਰ ਨੂੰ ਲੋਕਾਂ ਨੂੰ ਕਿਤੇ ਐਂਡੀ ਪ੍ਰੋਬਲਮ ਆ। ਦੇਖੋ ਤੁਸੀਂ ਆਪ ਇੱਥੋਂ ਜਾਣਾ ਜਾਂ ਇੱਥੋਂ ਬਾਹਰ ਵੀ ਨਿਕਲਣਾ, ਇੱਥੋਂ ਬਾਹਰ ਨਿਕਲਣ ਨੂੰ ਵੀ ਰਸਤਾ ਨਹੀਂ ਹੈ। ਆ ਇੱਕ ਪਾਸੇ ਚੱਲਦਾ, ਦੂਏ ਪਾਸੇ ਰੇਲਵੇ ਦੀ ਜਗ੍ਹਾ ਆ ਗਈ, ਉਹਨਾਂ ਨੇ ਬੰਦ ਕਰਤਾ। ਅੱਧਾ ਟਰੈਕ ਆਪਣਾ ਅੱਧਾ ਬੰਦ ਆ, ਆਰਜੀ ਚੱਲ ਰਿਹਾ, ਕੰਧ ਤਾਂ ਇੱਥੇ ਨੂੰ ਜਾ ਰਹੀ ਸਿੱਧੀ ਆ ਕੰਧ ਜਾ ਰਹੀ ਹੈ ਗਾਹਾਂ। ਪਰਲੇ ਪਾਸੇ ਜੇ ਮੂਹਰੇ ਜਾਂਦੇ ਆ ਗੰਦਗੀ ਦੇ ਢੇਰ ਲੱਗੇ ਹੋਏ ਨੇ, ਮਿਊਨਿਸਪੈਲਿਟੀ ਪਤਾ ਨਹੀਂ ਕਿੱਥੇ ਸੁੱਤੀ ਪਈ ਆ, ਐਡੇ ਐਡੇ ਢੇਰ ਗੰਦਗੀ ਦੇ, ਇੱਧਰ ਨੂੰ ਨਿਕਲਦੇ ਆ ਮੂਹਰੇ ਗੰਦਗੀ ਦੇ ਢੇਰ, ਰਸਤਾ ਬੰਦ, ਪਾਣੀ ਦੇ ਟੋਏ। ਇੱਧਰ ਨੂੰ ਇਹਨਾਂ ਨੇ ਬੰਦੇ ਕਰ ਦੇਣੀ ਆ। ਠੇਕੇਦਾਰ ਨਾਲ ਗੱਲ ਹੋਈ ਆ, ਕਹਿੰਦਾ ਇੱਕ ਮਹੀਨੇ ਤੋਂ ਵਿੱਚ ਵਿੱਚ ਆਹ ਕੰਧ ਅਸੀਂ ਜੋੜਨੀ ਆ ਨਾਲ। ਤੁਸੀਂ ਦੱਸੋ ਜਿਆਦਾ ਕੰਧ ਜੁੜ ਗਈ ਨਾਲ ਤੁਸੀਂ ਕਿੱਧਰ ਨੂੰ ਜਾਓਗੇ? ਕੋਈ ਰਸਤਾ ਹੈ ਆਪਾਂ ਨੂੰ ਇੱਥੇ ਲੰਘਣ ਨੂੰ?
ਜੇ ਅੱਜ ਜਿਹੜਾ ਕੰਮ ਇੱਥੇ ਹੋਣ ਯੋਗ ਆ, ਜਿਹੜਾ ਸਾਰੇ ਲੋਕਾਂ ਦੀ ਜ਼ਰੂਰਤ ਆ, ਇਹ ਤੁਹਾਡੀ ਇਕੱਲਿਆਂ ਦੀ ਵੀ ਜ਼ਰੂਰਤ ਨਹੀਂ, ਸਾਡੀ ਵੀ ਜ਼ਰੂਰਤ ਆ ਜਿਹੜੇ ਪਰਲੇ ਪਾਸੇ ਰਹਿੰਦੇ ਆ, ਜੇ ਉਧਰਲੇ ਪਾਸੇ ਰਹਿੰਦੇ ਨੇ ਉਹਨਾਂ ਦੀ ਵੀ ਜ਼ਰੂਰਤ ਆ। ਜਿੰਨਾ ਕਿੰਨਾ ਕਾਰੋਬਾਰ, ਕਿੰਨੇ ਦੁਕਾਨਦਾਰ ਨੇ ਜਿਹੜੇ ਬੈਠੇ ਨੇ, ਜਿਨ੍ਹਾਂ ਦੀ ਰੋਜੀ ਰੋਟੀ ਚੱਲਦੀ ਆ, ਸਾਰੇ ਲੋਕ ਫੇਲ ਹੋ ਗਏ। ਕਿਸੇ ਬੰਦੇ ਨੇ ਨਹੀਂ ਸੋਚਿਆ ਅੱਜ ਤੱਕ। ਰਾਜ ਕਰਕੇ ਚਲੇ ਗਏ ਦਸ ਦਸ ਸਾਲ ਇੱਥੇ, ਪੰਜ ਪੰਜ ਸਾਲ ਹੋ ਗਏ, ਕਿਸੇ ਨੂੰ ਤਿੰਨ ਸਾਲ ਹੋ ਗਏ, ਕਿਸੇ ਨੇ ਸੋਚਿਆ ਵੀ ਕਿਸੇ ਕਿਹਦੀ ਦੁਕਾਨਦਾਰੀ ਨਾਲ ਕਿਸੇ ਦੇ ਘਰ ਨਿਆਣੇ ਪਲਦੇ ਨੇ, ਕਿਸੇ ਦੇ ਬਿਮਾਰੀ ਦਾ ਇਲਾਜ ਕਰਾਉਣਾ, ਕਿਸੇ ਨੇ ਕੋਈ ਵਿਆਹ ਕਰਨਾ, ਕਿਸੇ ਨੇ ਕੋਈ ਕੰਮ ਕਾਰ ਕਰਨਾ, ਜਾਂ ਇੱਧਰਲੇ ਨੇ ਚਾਹੇ ਉੱਧਰਲੇ ਨੇ। ਘੱਟੋ ਘੱਟ ਮੈਨੂੰ ਨਹੀਂ ਲੱਗਦਾ ਪੰਜ ਸੌ ਦੁਕਾਨਦਾਰ ਹੋਊਗਾ ਦੋਨੇ ਪਾਸੇ। ਜਿਹੜੇ ਪੰਜ ਸੌ ਦੁਕਾਨਦਾਰ ਇੱਥੇ ਕਿਸੇ ਦੇ ਘਰ ਪਿੱਛੇ ਆ, ਕਿਸੇ ਦਾ ਇੱਧਰਲੇ ਪਾਸੇ ਆ, ਕਿਸੇ ਦਾ ਇੱਧਰਲੇ ਪਾਸੇ ਆ, ਸਾਰਾ ਕਾਰੋਬਾਰ ਖਰਾਬ ਹੋ ਗਿਆ। ਕਿਸੇ ਨੇ ਅੱਜ ਤੱਕ ਇਹ ਗੱਲ ਸੋਚੀ ਨਹੀਂ। ਸੋ ਮੈਂ ਤੁਹਾਨੂੰ ਅੱਜ ਜਿਹੜੀ ਬੇਨਤੀ ਕਰਨ ਆਇਆ, ਦੇਖੋ ਇਹ ਸਾਡਾ ਹੱਕ ਹੈ, ਇਹ ਸਾਡਾ ਰਾਈਟ ਆ, ਸਾਡਾ ਅਧਿਕਾਰ ਹੈ। ਜੇ ਸਰਕਾਰਾਂ ਨੇ ਇੱਥੇ ਬ੍ਰਿਜ ਬਣਾਉਣਾ ਤਾਂ ਸਾਡੀ ਸਹੂਲਤ ਲਈ ਬਣਾਉਣਾ, ਕਿਸੇ ਨੇ ਕਿਸੇ ਨੇ ਆਪਣੇ ਕੋਲੋਂ ਪੈਸੇ ਨਹੀਂ ਲਾਉਣੇ। ਸਾਡਾ ਪੈਸਾ ਜਿਹੜਾ ਤੁਸੀਂ ਸਵੇਰੇ ਮਾਚਸ ਦੀ ਸੀਂਖ ਤੋਂ ਲੈ ਕੇ ਸਵੇਰੇ ਜਦੋਂ ਸੀਂਖ ਬਾਲਦੇ ਨਾ, ਰੈਗੂਲੇਟਰ ਚਲਾਉਂਦੇ ਆ, ਉਹ ਤੋਂ ਲੈ ਕੇ ਰਾਤ ਦੇ ਪੈਣ ਤੱਕ ਜਿੰਨਾ ਤੁਸੀਂ ਚੀਜ਼ ਖਰੀਦੋ ਫਰੋਖਤ ਕਰਦੇ ਹੋ, ਉਹਦਾ ਟੈਕਸਾਂ ਨਾਲ ਜਿਹੜਾ ਪੈਸਾ, ਉਹ ਪੈਸੇ ਨਾਲੇ ਸਾਰਾ ਸਿਸਟਮ ਚੱਲ ਰਿਹਾ। ਚਾਹੇ ਕੋਈ ਗੱਡੀਆਂ 'ਚ ਘੁੰਮਦਾ ਫਿਰਦਾ, ਚਾਹੇ ਸੜਕਾਂ ਬਣਦੀਆਂ ਨੇ, ਚਾਹੇ ਪੁਲ ਬਣਦੇ ਨੇ, ਚਾਹੇ ਕੋਈ ਹੋਰ ਸਾਡੀ ਸੁੱਖ ਸਹੂਲਤ ਹੈ, ਉਹ ਸਾਡਾ ਹੀ ਪੈਸਾ, ਕੋਈ ਜੇਬ 'ਚੋਂ ਨਹੀਂ ਦਿੰਦਾ, ਨਾ ਕੋਈ ਐਮ ਐਲ ਏ, ਨਾ ਕੋਈ ਮੰਤਰੀ, ਨਾ ਕੋਈ ਐਮ ਪੀ। ਸਾਡਾ ਪੈਸਾ, ਸਾਡਾ ਪੈਸਾ ਟੈਕਸਾਂ ਦਾ ਗਿਆ ਹੋਇਆ ਉਹ ਦਫ਼ਤਰਾਂ 'ਚ ਰੁਲ ਰਿਹਾ। ਅਸੀਂ ਪੁੱਛਣਾ ਚਾਹੁੰਦੇ ਹਾਂ ਇੱਥੇ ਦੇ ਡਿਪਟੀ ਕਮਿਸ਼ਨਰ ਨੂੰ ਔਰ ਇੱਥੇ ਦੇ ਮੈਂਬਰ ਪਾਰਲੀਮੈਂਟ ਨੂੰ, ਜਵਾਬ ਦੇਵੇ ਆ ਕੇ ਇੱਥੇ ਬਾਹਮਣ ਮਾਜਰੇ ਜਾ ਕੇ ਔਰ ਹਮਾਯੂੰਪੁਰ ਦੇ ਵਿੱਚ ਵੀ ਇਹ ਪੈਸਾ ਕਿਉਂ ਨਹੀਂ ਲੱਗਿਆ ਤਿੰਨ ਸਾਲ ਦਾ, ਕਿਉਂ ਨਹੀਂ ਪੰਜ ਸਾਲ ਦੀ ਪੌੜੀ ਬਣੀ ਜਿਹੜੀ ਪੌੜੀ ਦੀ ਸਾਨੂੰ ਲੋੜ ਆ, ਕਿਉਂ ਨਹੀਂ ਇੰਟਰਬ੍ਰਿਜ ਬਣਿਆ ਜਿਹਦੀ ਸਾਨੂੰ ਲੋੜ ਆ। ਔਰ ਤੁਹਾਨੂੰ ਵੀ ਮੈਂ ਬੇਨਤੀ ਕਰਦਾ, ਕੋਈ ਬੰਦਾ ਇੱਥੇ ਤੁਹਾਡੇ ਤੋਂ ਵੋਟਾਂ ਮੰਗਣ ਆਵੇ, ਜਿਹੜਾ ਮਰਜ਼ੀ ਆਵੇ, ਜਿਹੜੀ ਮਰਜ਼ੀ, ਹੁਣ ਆਉਣਗੇ ਭੱਜੇ, ਦੇਖਿਓ ਤੁਸੀਂ ਅੱਜ ਹੋ ਗਈ ਗੱਲ, ਹੁਣ ਇੱਥੇ ਸਾਰੇ ਭੱਜੇ ਆਉਣਗੇ। ਔਰ ਜੇ ਕੋਈ ਇੱਥੇ ਆ ਕੇ ਵੜਿਆ, ਤੁਸੀਂ ਇਕੱਠੇ ਹੋ ਕੇ ਸਵਾਲ ਜ਼ਰੂਰ ਕਰਿਓ ਵੀ ਤੁਸੀਂ ਸਾਡੀ ਪੰਜ ਸਾਲ ਚ ਆ ਕੇ ਸਾਰ ਪੁੱਛੀ ਆ ਕਿਸੇ ਨੇ? ਤੁਸੀਂ ਵੋਟਾਂ ਵੀ ਲੈ ਲਈਆਂ, ਪਵਾ ਲਈਆਂ, ਤੁਸੀਂ ਤਿੰਨ ਸਾਲ ਚ ਆ ਕੇ ਸਾਡੀ ਸਾਰ ਪੁੱਛੀ? ਉਹਨਾਂ ਨੂੰ ਕਿਹੋ ਕਿ ਅਰਥੀ ਦਾ ਮੋਢਾ ਲਾਓ, ਅਰਥੀ ਦਾ ਮੋਢਾ ਲਾ ਕੇ ਚੱਲੋ ਘੁੰਮ ਕੇ ਉਹ ਪੁਲ ਦੇ ਉੱਪਰ ਨੂੰ ਚੜ੍ਹ ਕੇ ਜਾ ਕੇ ਉਹ ਆਪਣੇ ਗੁਰਦੁਆਰਾ ਸਾਹਿਬ ਦੇ ਕੋਲ ਜਾਓ, ਪੰਜ ਤਿੰਨ ਕਿਲੋਮੀਟਰ ਪੈਂਦਾ, ਚੜ੍ਹ ਕੇ ਤੁਹਾਨੂੰ ਪਤਾ ਲੱਗਿਆ ਕਿਵੇਂ ਲੈ ਕੇ ਜਾਣਾ। ਅਸੀਂ ਇੱਥੋਂ ਜਿਹੜਾ ਮੁਰਦਾ ਪ੍ਰਾਣੀ ਆ ਉਹਨੂੰ ਕਿਵੇਂ ਲੈ ਕੇ ਜਾਂਦੇ ਆ, ਸਾਨੂੰ ਪਤਾ ਇੱਥੇ ਦੇ ਇਲਾਕੇ ਦੇ ਲੋਕਾਂ ਨੂੰ। ਕੋਈ ਇੱਧਰ ਨੂੰ ਤੁਰਿਆ ਜਾਂਦਾ ਰੇਲਵੇ ਟਰੈਕ 'ਚ, ਕਿਸੇ ਦਾ ਇੱਥੇ ਹਾਦਸੇ 'ਚ ਕੋਈ ਕਿਸੇ ਦੀ ਮੌਤ ਹੋ ਗਈ, ਕਿਸੇ ਨਾਲ ਦੁਰਘਟਨਾ ਵਾਪਰ ਗਈ, ਹੱਥ ਬਾਂਹ ਕੱਟਿਆ ਗਿਆ, ਕਿੰਨੇ ਕੁ ਲੋਕਾਂ ਦੀ ਮੈਨੂੰ ਦੱਸਿਆ, ਕਹਿੰਦੇ ਕਈਆਂ ਦੀ ਮੌਤ ਇੱਥੇ ਕਟਾਬੜੀ ਵੀ ਹੋ ਲਈ, ਕੋਈ ਹੀਲਾ ਹੈ। ਸੋ ਇਸ ਕਰਕੇ ਤੁਸੀਂ ਵੀ ਥੋੜ੍ਹਾ ਜਿਹਾ ਨਾ, ਆਪਾਂ ਜਿੱਥੇ ਨੂੰ ਦੇਖਦੇ ਹਾਂ ਜਿਹੜਾ ਵੀ ਝੰਡੀਆਂ ਲਾਉਂਦਾ ਕੁਰਸੀਆਂ ਦੇ ਮੂਹਰੇ ਜਾ ਕੇ ਬਹਿ ਜਾਂਦੇ ਸਾਰੇ, ਆਪਣੀ ਗੱਲ ਕੋਈ ਰੱਖਦੇ ਨਹੀਂ। ਸਾਡੀ ਮੁੱਢਲੀ ਜ਼ਰੂਰਤ ਜਿਹੜੇ ਲੋਕ ਚੁਣਦੇ ਹਾਂ ਅਸੀਂ, ਸਾਡੀ ਗੱਲ ਉਹਨਾਂ ਨੇ ਰੱਖਣੀ ਆ ਜਾ ਕੇ ਬੈਠੇ ਹੋ, ਚਾਹੇ ਮੈਂ ਵੀ ਹਾਂ, ਮੈਂ ਵੀ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲ ਨਹੀਂ ਸਕਦਾ ਰੇਲਵੇ ਡਿਪਾਰਟਮੈਂਟ ਤੇ, ਮੈਨੂੰ ਅੰਦਰ ਨਹੀਂ ਵੜਨ ਦੇਣਾ ਕਿਸੇ ਨੇ, ਤੁਹਾਨੂੰ ਵੀ ਨਹੀਂ ਵੜਨ ਦੇਣਾ। ਪਰ ਤੁਸੀਂ ਚੁਣਿਆ ਇੱਕ ਬੰਦਾ, ਤੁਸੀਂ ਉਹਨੂੰ ਚੁਣ ਕੇ ਵੋਟ ਪਾ ਕੇ ਐਮਪੀ ਬਣਾਇਆ, ਉਹ ਬੰਦਾ ਬੋਲ ਸਕਦਾ। ਕਿਉਂ ਨਹੀਂ ਬੋਲਿਆ ਬਾਈ?
ਤੁਸੀਂ ਉਹਨੂੰ ਪੁੱਛੋ ਵੀ ਤਿੰਨ ਸਾਲ 'ਚ ਤੈਂ ਸਾਡੀ ਗੱਲ ਕਿਉਂ ਨਹੀਂ ਕੀਤੀ, ਦੋ ਸਾਲ 'ਚ ਗੱਲ ਕਿਉਂ ਨਹੀਂ ਕੀਤੀ? ਔਰ ਜਿਹੜਾ ਐਮਐਲਏ ਬਣਿਆ ਹੋਇਆ, ਚਾਹੇ ਜਿਹੜਾ ਮਰਜ਼ੀ ਆ, ਉਹ ਐਮਐਲਏ ਦਾ ਹੀ ਫਰਜ਼ ਹੈ ਵੀ ਉਹ ਐਮਐਲਏ ਡਿਪਟੀ ਕਮਿਸ਼ਨਰ ਦੀ ਪੁੱਛੇ ਵੀ ਹਾਂ ਬਈ ਆ ਪੀਡਬਲਯੂਡੀ ਡਿਪਾਰਟਮੈਂਟ ਕੋਲ ਪਿਆ ਚਾਲੀ ਲੱਖ, ਕਿਉਂ ਨਹੀਂ ਪੌੜੀ ਪੌੜੀ ਬਣੀ? ਜਾਂ ਜਿਹੜਾ ਟੈਂਡਰ, ਜਿਹੜਾ ਠੇਕੇਦਾਰ ਆ ਜਿਹਨੇ ਟੈਂਡਰ ਲਿਆ, ਇਹਦਾ ਟੈਂਡਰ ਵੀ ਹੋ ਗਿਆ। ਤੁਹਾਨੂੰ ਇਹ ਵੀ ਮੈਂ ਗੱਲ ਦੱਸ ਦਿੰਦਾ, ਅੱਜ ਤੋਂ ਕਾਫੀ ਸਮਾਂ ਪਹਿਲਾਂ ਇਹ ਅੰਡਰ ਬ੍ਰਿਜ ਬਣਦਾ ਟੈਂਡਰ ਵੀ ਹੋ ਗਿਆ। ਟੈਂਡਰ ਹੋਣ ਬਣ ਤੋਂ ਹੋਣ ਤੋਂ ਬਾਅਦ ਵੀ ਬਣਿਆ। ਹੁਣ ਕੀ ਬਹਾਨੇ ਲਾਉਣਗੇ? ਹੁਣ ਕਹਿਣਗੇ ਜੀ ਕੀਮਤਾਂ ਵੱਧ ਗਈਆਂ, ਦੁਬਾਰਾ ਟੈਂਡਰ ਲਾਓ। ਪਹਿਲੀ ਗੱਲ ਤਾਂ ਜਿਹੜੇ ਬੰਦਿਆਂ ਨੇ ਟੈਂਡਰ ਲੱਗੇ ਤੋਂ ਬਾਅਦ ਕੰਮ ਨਹੀਂ ਕੀਤਾ, ਜਿਹੜੇ ਅਫਸਰ ਦੀ ਅਣਗਹਿਲੀ ਹੋਈ, ਉਹ ਅਫਸਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਕੋਈ ਐਕਸੀਅਨ ਹੈ, ਚਾਹੇ ਕੋਈ ਐਸਡੀਓ ਹੈ, ਜਿਹੜਾ ਮਰਜ਼ੀ ਹੈ, ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਅੱਗੇ ਤੋਂ ਗਲਤੀ ਨਾ ਕਰੇ ਅਫਸਰ ਜਿਹੜੇ ਨੇ ਆਹ ਗਲਤੀ ਕਰੀ। ਅੱਜ ਜਿਹੜਾ ਅਸੀਂ ਇਲਾਕੇ ਦੇ ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਹਾਂ ਇੱਥੇ, ਇਹ ਸਾਡੇ ਇਹੋ ਜਿਹੇ ਕੰਮ ਨਾ ਹੋਣ, ਕਿਉਂਕਿ ਅੱਜ ਜਿਹੜੇ ਲੋਕ ਕਹਿੰਦੇ ਸੀ ਨਾ ਅਸੀਂ ਧਰਨੇ ਨਹੀਂ ਲੈਣੇ ਪੈਣਗੇ, ਅਸੀਂ ਤਾਂ ਇਹੀ ਗੱਲ ਦੇਖਦੇ ਵੀ ਸ਼ਾਇਦ ਸਰਕਾਰ ਬਣ ਗਈ ਵੀ ਲੋਕਾਂ ਨੂੰ ਨਾ ਕਿਤੇ ਧਰਨਾ ਦੇਣਾ ਪੈਣਾ, ਨਾ ਕਿਤੇ ਜਾਣਾ ਪੈਣਾ, ਆਪਣੇ ਆਪਣੇ ਮਸਲੇ ਹੱਲ ਹੋਈ ਜਾਣਗੇ। ਹੁਣ ਹੁੰਦਾ ਕਿਤੇ? ਅੱਜ ਦੱਸੋ ਤੁਸੀਂ, ਤਿੰਨ ਸਾਲ ਹੋ ਗਏ, ਕਿਸੇ ਦਾ ਕਿਸੇ ਨੇ ਆ ਕੇ ਪੁੱਛਿਆ ਵੀ ਹਾਂ ਭਾਈ ਤੁਹਾਡਾ ਅੰਡਰ ਬ੍ਰਿਜ ਬਣਾ ਦਿੰਦੇ ਸੀ, ਲੰਘਾ ਦਿੰਦੇ ਤੁਹਾਨੂੰ ਇੱਥੇ ਨੂੰ? ਸੋ ਇਸ ਕਰਕੇ ਅੱਜ ਸਾਡਾ ਅਸੀਂ ਛੋਟਾ ਜਿਹਾ, ਅਸੀਂ ਕੱਲ ਸ਼ਾਮ ਨੂੰ ਆਏ ਸੀ ਉਰੇ, ਕੱਲ ਸ਼ਾਮ ਨੂੰ ਆ ਕੇ ਤੁਹਾਡੇ ਨਾਲ ਸਾਰਿਆਂ ਨਾਲ ਇੱਥੇ ਗੱਲ ਕਰਕੇ ਗਏ ਆ। ਔਰ ਅੱਜ ਸਿਰਫ ਸੰਕੇਤਕ ਹੈ ਇਹ। ਅੱਜ ਸੰਕੇਤਕ ਅਸੀਂ ਪ੍ਰਸ਼ਾਸਨ ਨੂੰ, ਰੇਲਵੇ ਵਿਭਾਗ ਨੂੰ ਚਿੱਠੀਆਂ ਅਸੀਂ ਲਿਖ ਲਈਆਂ, ਸਾਈਨ ਅਸੀਂ ਜਿਹੜੇ ਤੁਹਾਡੇ ਕਰਵਾ ਲੈਣੇ ਨੇ ਸਾਰਿਆਂ ਦੇ। ਇੱਕ ਰੇਲਵੇ ਵਿਭਾਗ ਨੂੰ ਦੇਣੀ ਆ, ਡੀਆਰਐਮ ਨੂੰ ਅੰਬਾਲੇ ਨੂੰ, ਇੱਕ ਦੇਣੀ ਆ ਡਿਪਟੀ ਕਮਿਸ਼ਨਰ ਨੂੰ। ਦੋ ਚਿੱਠੀਆਂ ਅਸੀਂ ਅੱਜ ਦੇ ਕੇ ਜਾਣੀਆਂ ਨੇ ਮੰਗ ਪੱਤਰ। ਉਸ ਤੋਂ ਬਾਅਦ ਇੱਕ ਮਹੀਨੇ ਦਾ ਟਾਈਮ ਦੇਵਾਂਗੇ ਪ੍ਰਸ਼ਾਸਨ ਨੂੰ। ਇੱਕ ਮਹੀਨੇ ਤੋਂ ਬਾਅਦ ਅਗਲਾ ਜਿਹੜਾ ਪ੍ਰੋਗਰਾਮ ਹੈ, ਦੇਖੋ ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਤੁਹਾਨੂੰ ਸਾਫ਼ ਗੱਲ ਦੱਸ ਦਿੰਦਾ। ਆਪਣੇ ਹੱਕ ਲੈਣ ਲਈ, ਆਪਣਾ ਅਧਿਕਾਰ ਲੈਣ ਲਈ ਤੁਹਾਨੂੰ ਨਾਲ ਤੁਰਨਾ ਪੈਣਾ, ਤੁਹਾਨੂੰ ਤੁਰਨਾ ਪੈਣਾ। ਸੋ ਇਸ ਕਰਕੇ ਅਸੀਂ ਜਿੱਦਣ ਤੁਹਾਨੂੰ ਦੋ ਦਿਨ ਪਹਿਲਾਂ ਦੱਸਾਂਗੇ, ਤਿੰਨ ਦਿਨ ਪਹਿਲਾਂ ਦੱਸਾਂਗੇ, ਸਾਰੀਆਂ ਬੀਬੀਆਂ ਜਿਹੜੀਆਂ ਕੰਮਕਾਰ ਤੇ ਜਾਂਦੀਆਂ ਨੇ, ਸਾਰੇ ਇੱਥੇ ਇਲਾਕੇ ਦੇ ਲੋਕ ਕੰਮਕਾਰ ਛੱਡ ਕੇ ਰੇਲਵੇ ਸਟੇਸ਼ਨ ਦਾ ਘਿਰਾਓ ਕਰਨਾ ਪਿਆ ਤਾਂ ਉੱਥੇ ਕਰਾਂਗੇ, ਜੇ ਰੇਲਵੇ ਟਰੈਕ ਤੇ ਬੈਠਣਾ ਪਿਆ ਤਾਂ ਇੱਥੇ ਹੀ ਬੈਠਾਂਗੇ, ਜੇ ਡੀਸੀ ਵਾਲੇ ਪਾਸੇ ਨੂੰ ਜਾਣਾ ਪਿਆ ਉੱਥੇ ਬੈਠਾਂਗੇ। ਜੇ ਇੱਕ ਮਹੀਨੇ ਦੇ ਵਿੱਚ ਵਿੱਚ, ਕਿਉਂਕਿ ਅਸੀਂ ਇੱਕ ਮਹੀਨੇ ਦਾ ਟਾਈਮ ਤਾਂ ਦੇ ਰਹੇ ਹਾਂ, ਇਹ ਪ੍ਰੋਸੀਜਰ ਲੰਬਾ, ਸ਼ਾਇਦ ਅਫਸਰਾਂ ਨੂੰ ਉੱਪਰਲੇ ਨੂੰ ਨਾ ਪਤਾ ਹੋਵੇ ਵੀ ਥੱਲੇ ਵਾਲੇ ਪੱਧਰ ਤੇ ਕੀ ਹੋ ਰਿਹਾ। ਸਾਡਾ ਇੱਕ ਵਾਰ ਦੱਸਣਾ ਐਜ਼ ਏ ਨੂੰ ਇੱਕ ਵਾਰ ਪ੍ਰਸ਼ਾਸਨ ਤੱਕ ਆਪਣੀ ਗੱਲ ਪਹੁੰਚਾਉਣ ਦਾ ਜਿਹੜਾ ਸਾਰਿਆਂ ਨੂੰ ਆਪਾਂ ਨੂੰ ਉੱਥੇ ਤੱਕ ਪਹੁੰਚਾਉਣੀ ਚਾਹੀਦੀ ਹੈ, ਉਹ ਅਸੀਂ ਪਹੁੰਚਾਉਣੀ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਇੱਥੇ ਅੰਡਰ ਬ੍ਰਿਜ ਬਣਨਾ ਚਾਹੀਦਾ, ਜੇ ਤੁਸੀਂ ਚਾਹੁੰਦੇ ਹੋ ਵੀ ਪੌੜੀ ਵੀ ਬਣਨੀ ਚਾਹੀਦੀ ਆ, ਤਾਂ ਫਿਰ ਇੱਕ ਕਾਲ ਦੇ ਉੱਤੇ ਸਾਰੇ ਇਕੱਠੇ ਹੋ ਕੇ ਜ਼ਰੂਰ ਆਇਓ। ਇਕੱਠੇ ਹੋ ਕੇ ਆਪਾਂ ਆਪਣੀ ਗੱਲ ਨੂੰ ਰੱਖੀਏ। ਔਰ ਜਿਹੜਾ ਕੋਈ ਇੱਥੇ ਆਉਣ ਵਾਲੇ ਸਮੇਂ 'ਚ ਵੋਟਾਂ ਮੰਗਣ ਲਈ ਆਇਆ, ਉਸ ਬੰਦੇ ਨੂੰ ਘੇਰ ਕੇ ਓਨਾ ਚਿਰ ਮਾਈਕ ਤੇ ਨਾ ਬੋਲਣ ਦਿਓ ਜਿੰਨਾ ਚਿਰ ਤੁਹਾਡਾ ਮਸਲਾ ਨਹੀਂ ਹੱਲ ਹੁੰਦਾ। ਅਗਲੇ ਨੂੰ ਕਹੋ ਪਹਿਲਾਂ ਸਾਡਾ ਮਸਲਾ ਹੱਲ ਕਰਾ ਬਈ।
ਦੇਖੋ, ਮੈਂ ਤਾਂ ਤੁਹਾਡੇ ਕੋਲੋਂ ਕੋਈ ਵੋਟਾਂ ਨਹੀਂ ਲੈਣ ਆਇਆ, ਵੋਟਾਂ 'ਚ ਢਾਈ ਸਾਲ ਪਏ ਆ, ਮੈਂ ਕੋਈ ਵੋਟਾਂ ਵਾਸਤੇ ਨਹੀਂ, ਮੈਂ ਮੇਰਾ ਰੋਜ਼ ਦਾ ਹੀ ਇਹੀ ਕੰਮ ਹੈ। ਮੈਂ ਤਾਂ ਜਿੱਥੇ ਕੋਈ ਕਿਸੇ ਦੀ ਸਮੱਸਿਆ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੀ ਹੋਵੇ, ਚਾਹੇ ਸਿਵਲ ਪ੍ਰਸ਼ਾਸਨ ਦੀ ਹੋਵੇ, ਚਾਹੇ ਕਿਸੇ ਹੋਰ ਡਿਪਾਰਟਮੈਂਟ ਦੀ ਹੋਵੇ, ਚਾਹੇ ਕਿਸੇ ਦੀ ਨਿੱਜੀ ਹੋਵੇ, ਅਸੀਂ ਤਾਂ ਐਜ ਏ ਹਮਦਰਦੀ, ਐਜ ਏ ਭਾਈਚਾਰਕ ਸਾਂਝ, ਅਸੀਂ ਉਸ ਇਨਸਾਨ ਨਾਲ, ਉਸ ਇਲਾਕੇ ਦੇ ਨਾਲ ਜਾ ਕੇ ਅਸੀਂ ਖੜ੍ਹਦੇ ਹਾਂ। ਔਰ ਅੱਜ ਵੀ ਅਸੀਂ ਐਸੇ ਕਰਕੇ ਆਏ, ਇਕੱਲੇ ਸਾਡੇ ਨਾਲ ਇਹਨਾਂ ਨੇ ਗੱਲ ਕਰੀ, ਅਸੀਂ ਕਿ ਵੀ ਇਕੱਲੇ ਅਸੀਂ ਜਿੰਨੀ ਸੰਗਤ ਬੈਠੀ ਸੀ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੀ ਵੀ ਅਸੀਂ ਕੱਲ੍ਹ ਨੂੰ ਆਵਾਂਗੇ। ਫਿਰ ਅਸੀਂ ਇਹਦਾ ਪਤਾ ਕਰਿਆ ਸਾਰਾ ਵੀ ਇਹਦਾ ਕੀ ਕੁਝ ਹੋਇਆ, ਕੀ ਐਸਟੀਮੇਟ ਹੋਏ, ਕਿੰਨੇ ਪੈਸੇ ਪਏ, ਉਹ ਅਸੀਂ ਕੱਲ੍ਹ ਦੇ ਹੀ ਲੱਗੇ ਹੋਏ ਹਾਂ ਜਦ ਹੀ। ਔਰ ਅਸੀਂ ਸਾਰਾ ਕੁਝ ਡਿਟੇਲ ਜਦ ਕੱਢੀ ਤਾਂ ਇਹ ਦੇਖ ਕੇ ਬੜਾ ਦੁੱਖ ਹੋਇਆ ਵੀ ਇੱਕ ਫਤਿਹਗੜ੍ਹ ਜ਼ਿਲ੍ਹੇ 'ਚ ਇਕੱਲਾ ਸਰਹੰਦ ਦਾ ਓਵਰਬ੍ਰਿਜ ਆ, ਪੂਰੇ ਇੰਡੀਆ ਦੇ ਵਿੱਚ ਚਾਹੇ ਰਾਜਪੁਰੇ ਕੰਨੀ ਨੂੰ ਚਲੇ ਜਾਓ, ਚਾਹੇ ਅੰਬਾਲੇ ਨੂੰ ਚਲੇ ਜਾਓ, ਚਾਹੇ ਕੁਰਾਲੀ ਨੂੰ ਚਲੇ ਜਾਓ, ਚਾਹੇ ਲੁਧਿਆਣੇ ਨੂੰ ਚਲੇ ਜਾਓ, ਚਾਹੇ ਅੰਮ੍ਰਿਤਸਰ ਨੂੰ ਚਲੇ ਜਾਓ, ਸਾਰੇ ਅੰਡਰ ਬ੍ਰਿਜ ਬਣ ਗਏ, ਪਰ ਆਹ ਅੰਡਰ ਬ੍ਰਿਜ ਨਹੀਂ ਬਣਿਆ। ਇਹ ਇਕੱਲਾ ਨਹੀਂ ਬਣਿਆ, ਇਹ ਸਾਡੇ ਨਾਲ ਵਿਤਕਰਾ, ਇਹ ਸਾਡੇ ਨਾਲ ਕੋਈ ਰੰਜਿਸ਼ ਕੱਢ ਰਹੇ ਨੇ ਇਹ। ਸੋ ਇਸ ਕਰਕੇ ਤੁਹਾਨੂੰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਆਪਣੇ ਜਿਹੜੇ ਹੱਕ ਨੇ ਤੁਸੀਂ ਵੀ ਸੁੰਨ ਜੇ ਹੋ ਕੇ ਨਾ ਬੈਠੋ। ਆਹ ਜਿਹੜੀ ਆਹ ਕੰਧ ਬਣ ਨਹੀਂ ਦੀ ਸਕਦੀ, ਆਹ ਠੇਕੇਦਾਰ ਦੀ ਕੀ ਜ਼ਰੂਰਤ ਦੀ ਕੰਧ ਬਣਾਉਣ ਦਾ ਤੁਹਾਡੇ ਲੋਕਾਂ ਦੇ ਮੂਹਰੇ? ਤੁਸੀਂ ਇਕੱਠੇ ਹੋ ਕੇ ਤਾਂ ਰਹੋ ਮਾੜੇ ਜੇ। ਸਾਨੂੰ ਘੱਟੋ ਘੱਟ ਜਿੰਨਾ ਚਿਰ ਅੰਡਰ ਬ੍ਰਿਜ ਨਹੀਂ ਬਣਦਾ ਉਹ ਉਨਾ ਚਿਰ ਤਾਂ ਲੰਘਣ ਨੂੰ ਰਸਤਾ ਦੇ ਦਿਓ। ਜਿੰਨਾ ਚਿਰ ਉਰੇ ਅੰਡਰ ਬ੍ਰਿਜ ਨਹੀਂ ਬਣਦਾ ਘੱਟੋ ਘੱਟ ਉਨਾ ਚਿਰ ਰੇਲਵੇ ਡਿਪਾਰਟਮੈਂਟ ਸਾਨੂੰ ਲੰਘਣ ਨੂੰ ਰਸਤਾ ਦੇਵੇ। ਆਹ ਹੁਣ ਕੰਧ ਆਹ ਤਾਂ ਬਣ ਗਈ, ਆਹ ਜਿਹੜਾ ਠੇਕੇਦਾਰ ਇਹਨੂੰ ਬੁਲਾ ਕੇ ਦੇਖਿਓ ਮਾੜਾ ਜਿਹਾ ਇੱਥੇ, ਆਹ ਬੁਲਾ ਕੇ ਲੈ ਜਿਹੜਾ ਮੈਂ ਠੇਕੇਦਾਰ ਦਾ, ਆਹ ਜਿਹੜੀ ਬਾਕੀ ਦਾ ਰਸਤਾ ਰਹਿੰਦਾ ਤੁਹਾਡਾ ਮੋਟਰਸਾਈਕਲ ਸਕੂਟਰ ਲੰਘਣ ਜੋਗਾ, ਜੇ ਇਹ ਰਸਤੇ ਦੇ ਇੱਥੇ ਆ ਕੇ ਇੱਟ ਲਾਉਣ ਲੱਗੇ ਤੁਸੀਂ ਆ ਜਾਓ ਨਿਕਲ ਕੇ, ਮੈਂ ਆਉਂਗਾ ਮੂਹਰੇ, ਦੇਖਾਂ ਕਿਵੇਂ ਲਾਉਂਦਾ ਇੱਟ ਇਹ। ਪਹਿਲਾਂ ਜੇ ਜਿਹੜੇ ਇਹ ਰਸਤੇ ਬੰਦ ਕਰਨ ਲੱਗੇ ਹੋਏ ਨੇ, ਜੇ ਇਹਨਾਂ ਰਸਤੇ ਬੰਦ ਕਰਨਾ ਠੀਕ ਆ, ਰੇਲਵੇ ਡਿਪਾਰਟਮੈਂਟ ਦੀ ਜਗ੍ਹਾ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜਾ ਸਾਡਾ ਕੰਮ ਆ ਉਹ ਤਾਂ ਪੂਰਾ ਕਰਕੇ ਦੇਣ ਪਹਿਲਾਂ। ਸਾਨੂੰ ਲੰਘਣ ਨੂੰ ਰਸਤਾ ਦੇਣ, ਕੰਧਾਂ ਕਰ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਸਾਨੂੰ ਲੰਘਣ ਨੂੰ ਰਸਤਾ ਨਹੀਂ, ਮੂਹਰੇ ਕੰਧਾਂ ਕਰਤੀਆਂ ਬੜੀਆਂ ਬੜੀਆਂ, ਦੋ ਦੋ ਕੰਧਾਂ ਲਾਤੀਆਂ, ਆਹ ਕੰਧ ਲਾਤੀ, ਫਿਰ ਉਹ ਕੰਧ ਲਾਤੀ, ਫਿਰ ਉਹ ਕੰਧ ਲਾਤੀ, ਤਿੰਨ ਕੰਧਾਂ ਲਾਤੀਆਂ ਮੂਹਰੇ, ਦੱਸੋ ਕਿੱਧਰ ਨੂੰ ਟੱਪੂਗਾ ਬੰਦਾ? ਸੋ ਇਸ ਕਰਕੇ ਇਹ ਕੰਧਾਂ ਕਰਨੀਆਂ ਜਿਹੜੀਆਂ ਜਾਣ ਜਿਹੜਾ ਤੁਸੀਂ ਕਰ ਰਹੇ ਹੋ, ਦੇਖੋ ਇੱਥੇ ਰੇਲਵੇ ਡਿਪਾਰਟਮੈਂਟ ਨੇ ਅੰਡਰਬ੍ਰਿਜ ਬਣਾ ਕੇ ਦੇਣਾ ਸੀਗਾ, ਅੱਜ ਤਿੰਨ ਸਾਲ ਹੋ ਗਏ, ਪੈਸੇ ਭਰੇ ਹੋਏ ਨੇ ਪੰਜ ਕਰੋੜ ਰੁਪਈਆ, ਵੀ ਆਹ ਰਸ ਕੰਧ ਕਰਨੀ ਆ ਤੁਹਾਡੀ ਰੇਲਵੇ ਦੀ ਜਗ੍ਹਾ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇੱਥੇ ਅੰਡਰਬ੍ਰਿਜ ਬਣਾ ਕੇ ਦੇਣਾ। ਔਰ ਆਹ ਪੰਜਾਬ ਸਰਕਾਰ ਨੇ ਇੱਥੇ ਪੌੜੀ ਬਣਾ ਕੇ ਦੇਣੀ ਦੀ ਚਾਲੀ ਲੱਖ ਰੁਪਈਆ ਰੇਲਵੇ ਡਿਪਾਰਟਮੈਂਟ ਨੇ ਪੰਜਾਬ ਸਰਕਾਰ ਨੂੰ ਦੇਤਾ, ਪੰਜ ਸਾਲ ਹੋ ਗਏ ਪੌੜੀ ਨਹੀਂ ਬਣੀ। ਦੱਸੋ ਇੱਥੋਂ ਕਿਵੇਂ ਬੰਦਾ, ਸ਼ਕਤੀਮਾਨ ਤਾਂ ਹੈ ਨਹੀਂ ਕੋਈ ਵੀ ਸਿੱਧਾ ਉੱਪਰ ਚੜ੍ਹ ਜਾਊਗਾ ਜਾ ਕੇ ਉੱਤਰ ਕਿਵੇਂ ਉਤਰੂਗਾ ਦੱਸੋ ਤੁਸੀਂ? ਠੇਕੇਦਾਰ ਚੜ੍ਹ ਜਾਊ ਉੱਤੇ ਨੂੰ ਲੰਘਣ ਨੂੰ ਦੱਸ ਕਿੱਧਰ ਨੂੰ ਰਸਤਾ, ਤੁਸੀਂ ਲੰਘ ਕੇ ਦਿਖਾਓ ਸਾਨੂੰ ਨਾ। ਤਿੰਨ ਤਿੰਨ ਮੂਹਰੇ ਕੰਧਾਂ ਕਰਤੀਆਂ, ਜੇ ਤੁਸੀਂ ਲੰਘ ਜਾਓਗੇ ਤਾਂ ਅਸੀਂ ਮੰਨ ਲੈਂਦੇ ਹਾਂ ਗੱਲ, ਅਸੀਂ ਘਰਾਂ ਨੂੰ ਚਲੇ ਜਾਂਦੇ ਹਾਂ, ਜਾਂ ਤੁਸੀਂ ਸਿੱਧੇ ਚੜ੍ਹ ਕੇ ਦਿਖਾ ਦਿਓ ਸਾਨੂੰ ਪੁਲ ਤੇ ਉੱਤੇ। ਉਹ ਦੇਖੋ ਜਗ੍ਹਾ ਬਣੀ ਹੋਈ ਹੈ ਪੌੜੀ ਦੀ, ਉਹ ਪੌੜੀ ਪੱਟ ਕੇ ਲੈ ਗਏ, ਕੀ ਗੱਲ ਵੀ ਲਾਉਣੀ ਨਹੀਂ ਹੈਗੀ, ਇਹਨਾਂ ਦਾ ਫਰਜ਼ ਨਹੀਂ ਬਣਦਾ। ਸੋ ਇਸ ਕਰਕੇ ਤੁਹਾਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜੀ ਜਗ੍ਹਾ ਬਚਦੀ ਆ ਇਹ ਜਗ੍ਹਾ ਦੇ ਵਿੱਚ ਇੱਟ ਨਹੀਂ ਲੱਗਣੀ ਚਾਹੀਦੀ। ਜੇ ਇੱਟ ਲੱਗੂਗੀ ਇੱਟ ਨਹੀਂ ਲੱਗਣੀ ਚਾਹੀਦੀ ਜਿਹੜੀ ਜਗ੍ਹਾ ਬਚਦੀ ਆ। ਅੰਡਰ ਬ੍ਰਿਜ ਬਣਾ ਦੇਣ, ਇਹ ਸਾਨੂੰ ਰਸਤਾ ਬੰਦ ਕਰਨ, ਕੋਈ ਇਤਰਾਜ਼ ਨਹੀਂ, ਪਰ ਸਾਨੂੰ ਇੱਥੇ ਇਲਾਕੇ ਦੇ ਲੋਕਾਂ ਨੂੰ ਜਿੰਨਾ ਚਿਰ ਅੰਡਰ ਬ੍ਰਿਜ ਨਹੀਂ ਬਣਦਾ ਓਨਾ ਚਿਰ ਘੱਟੋ ਘੱਟ ਇੱਥੇ ਲੰਘਣ ਨੂੰ ਸਾਨੂੰ ਰਸਤਾ ਚਾਹੀਦਾ। ਸਾਡਾ ਸ਼ਮਸ਼ਾਨ ਘਾਟ ਉੱਧਰ ਨੇ, ਸਾਡੇ ਗੁਰਦੁਆਰਾ ਸਾਹਿਬ ਉੱਧਰ ਨੇ, ਇਹ ਇਲਾਕੇ ਦੇ ਲੋਕਾਂ ਦੇ ਜਿਨ੍ਹਾਂ ਦੇ ਪਿਤਾ ਪੁਰਖ ਬਜ਼ੁਰਗ ਬਾਬੇ ਦਾਦੇ ਉੱਥੇ ਸੰਸਕਾਰ ਹੋਏ, ਕੀ ਗੱਲ ਹੁਣ ਇਹ ਕਿੱਥੇ ਕੋਠਿਆਂ ਦੇ ਸੰਸਕਾਰ ਕਰਨਗੇ? ਕਰਨਗੇ ਤਾਂ ਸ਼ਮਸ਼ਾਨ ਘਾਟ 'ਚ ਤੁਸੀਂ ਵੀ ਮਰਨਾ, ਅਸੀਂ ਵੀ ਮਰਨਾ, ਸ਼ਮਸ਼ਾਨ ਘਾਟ ਜਾਣਾ ਪਊ, ਫਿਰ ਸ਼ਮਸ਼ਾਨ ਘਾਟ ਜਾਣ ਨੂੰ ਤਾਂ ਰਸਤਾ ਨਹੀਂ ਹੈ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ, ਆਪਣੇ ਜਿਹੜਾ ਤੁਸੀਂ ਉੱਚ ਅਧਿਕਾਰੀ ਨੇ ਉਹਨਾਂ ਦੇ ਧਿਆਨ 'ਚ ਲਿਆਓ ਵੀ ਬਾਈ ਉੱਥੇ ਕੰਮ ਨਹੀਂ ਹੋਣਾ। ਠੀਕ ਹੈ ਜੀ, ਇਹ ਸਾਡੀ ਬੇਨਤੀ ਹੈ ਤੁਹਾਨੂੰ, ਇੰਨੀ ਗੱਲ ਅਸੀਂ ਕਹਿਣੀ ਸੀ। ਬਾਕੀ ਹੁਣ ਸੰਗਤ ਨੂੰ ਬੇਨਤੀ ਹੈ, ਜੇ ਕੰਮ ਕਰਨਗੇ, ਸ਼ੁਰੂ ਕਰਨਗੇ, ਕੋਈ ਗੈਂਤੀ ਲਾਊ, ਕੋਈ ਕਹੀ ਲਾਊ, ਤੁਸੀਂ ਸਾਨੂੰ ਫੋਨ ਕਰ ਦਿਓ।